ਦੋਸਤੋ, ਮੈਂ ਤੁਹਾਡਾ ਆਪਣਾ ਸੁਖਪਾਲ ਸਿੰਘ ਖਹਿਰਾ। ਇਸ ਵਕਤ ਅਸੀਂ ਦਿੱਲੀ ਦੇ ਉੱਤਮ ਨਗਰ ਕਨਸਟੀਟੂਐਂਸੀ ਆ, ਉੱਥੇ ਅਸੀਂ ਆਪਣੀ ਪਾਰਟੀ ਦਾ ਜਿਹੜਾ ਕੈਂਡੀਡੇਟ ਹੈ ਮੁਕੇਸ਼ ਸ਼ਰਮਾ, ਉਹਦੇ ਲਈ ਅਸੀਂ ਵੋਟ ਪਾਉਣ ਲਈ ਆ ਰਹੇ ਸੀ ਕਹਿਣ ਵਾਸਤੇ। ਆਹ ਦੇਖੋ ਜ਼ਰਾ ਤੁਸੀਂ ਹਾਲਤ ਕੀ ਆ, ਮਤਲਬ ਆਹ ਸਾਰਾ ਪਿੱਛੇ ਵੀ ਬਾਜ਼ਾਰ ਲੰਘ ਕੇ ਆਏ ਆ, ਜਾਲ ਹੀ ਜਾਲ ਤਾਰਾਂ ਦਾ। ਮਤਲਬ ਕਿਸੇ ਵੀ ਵਿਕਸਿਤ ਦੇਸ਼ ਵਿੱਚ ਜਾਂ ਵਿਕਸਿਤ ਸੂਬੇ ਵਿੱਚ ਇੰਨਾ ਡੇਂਜਰਸ ਸਿਸਟਮ ਮੈਂ ਨਹੀਂ ਕਦੀ ਦੇਖਿਆ। ਤੇ ਕਿਹੜੇ ਦਿੱਲੀ ਮਾਡਲ ਦੀ ਇਹ ਗੱਲ ਕਰਦੇ ਨੇ ਕੇਜਰੀਵਾਲ ਤੇ ਭਗਵੰਤ ਮਾਨ, ਇੱਥੇ ਆਣ ਕੇ ਲੈਕਚਰ ਕਰਦੇ ਨੇ। ਇੱਥੇ ਕਰੀ ਇੰਟੀਰੀਅਰ ਦਿੱਲੀ ਵਿੱਚ, ਹਾਲਾਂਕਿ ਇਹ ਰੀਜ਼ਨੇਬਲ ਜਿਹਾ ਇੰਟੀਰੀਅਰ ਦਿੱਲੀ ਆ, ਇਹਦੇ ਤੋਂ ਵੀ ਗਰੀਬ ਇਲਾਕੇ ਹਨ ਦਿੱਲੀ ਦੇ ਵਿੱਚ। ਤੇ ਆ ਅਗਰ ਉੱਤਮ ਨਗਰ ਦਾ ਹਾਲ ਇਹ ਆ ਤੇ ਤੁਸੀਂ ਬਾਕੀ ਦਿੱਲੀ ਦਾ ਸਾਰਾ ਅੰਦਾਜ਼ਾ ਲਾ ਸਕਦੇ ਹੋ। ਮੇਰੀ ਤਾਂ ਬਸ ਇਹੀ ਅਪੀਲ ਆ ਦਿੱਲੀ ਦੇ ਵਿੱਚ ਬੈਠੇ ਖਾਸ ਤੌਰ ਤੇ ਪੰਜਾਬੀ ਵੀਰਾਂ ਨੂੰ ਕਿ ਇਹਨਾਂ ਨੂੰ, ਫਰਜ਼ੀ ਇਨਕਲਾਬੀਆਂ ਨੂੰ, ਜਿਹੜੇ ਬੰਦਿਆਂ ਨੇ ਝੂਠ ਬੋਲਿਆ, ਝੂਠੇ ਵਾਅਦੇ ਕੀਤੇ ਔਰ 10 ਸਾਲ ਸੱਤਾ ਵਿੱਚ ਵੀ ਰਹੇ ਤੇ ਸ਼ਰਾਬ ਦੇ ਘੁਟਾਲਿਆਂ ਤੇ ਸ਼ੀਸ਼ ਮਹਿਲ 'ਚ ਰਹਿ ਗਏ ਨੇ, ਇਹਨਾਂ ਨੂੰ ਜ਼ਰੂਰ ਮੈਂ ਸਮਝਦਾ ਕਿ ਦਿੱਲੀ ਵਾਲਿਆਂ ਨੂੰ ਹਰਾਉਣਾ ਚਾਹੀਦਾ। ਧੰਨਵਾਦ।